ਇਹ ਹੈ ਜੀ ਪੰਜਵੀਂ ਪੌੜੀ ਦੀ ਪੰਜਵੀਂ ਪੰਕਤੀ, ਗਾਵੀਐ ਸੁਣੀਐ ਮਨ ਰਖੀਐ ਭਾਉ। ਤੇ ਇਸ ਨੂੰ ਗਾ ਵੀ ਸਕਦੇ ਹਾਂ ਜੀ। ਗਾਵੀਐ ਸੁਣੀਐ ਮਨ ਰਖੀਐ ਭਾਉ। ਗਾਵੀਏ ਜਿਹੜਾ ਪਹਿਲਾਂ ਵੀ ਆਇਆ ਸੀ ਜੀ, ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ ਗਾਉਣਾ ਜੀ, ਸਿਫਤ ਸਲਾਹ ਕਰਨੀ, ਸਿਮਰਨਾ, ਯਾਦ ਕਰਨਾ। ਸੁਣੀਏ ਦਾ ਇੱਕ ਅਰਥ ਹੈ ਜੀ ਕੰਨਾਂ ਦੇ ਨਾਲ ਸੁਣ ਲੈਣਾ, ਤੇ ਜਿਹੜਾ ਸੁਣੀਏ ਦਾ ਦੂਸਰਾ ਅਰਥ ਹੈ ਜੀ ਉਹ ਹੈ ਸਮਝਣਾ। ਭਾਵ ਇਹ ਗਾਵੀਏ ਆ ਗਿਆ, ਸੁਣੀਏ ਦੇ ਅੱਗੇ ਚਾਰ ਸ਼ਬਦ ਵੀ ਆਉਣਗੇ ਜੀ, ਚਾਰ ਪੌੜੀਆਂ ਆਉਂਦੀਆਂ ਨੇ ਆਪਣੀਆਂ, 8ਵੀਂ, 9ਵੀਂ, 10ਵੀਂ, 11ਵੀਂ ਪੌੜੀ, ਜਿਸ ਵਿੱਚ ਸੁਣੀਏ ਤੇ ਜ਼ੋਰ ਦਿੱਤਾ ਗਿਆ ਜੀ। ਚਾਰ ਪੌੜੀਆਂ ਸੁਣੀਏ ਤੇ ਬਾਅਦ ਚੋਂ ਮਨ ਰਖੀਏ ਭਾਉ, ਜਿਹਨੇ ਮੰਨ ਲਿਆ ਜਾਂ ਮਨ ਦੇ ਵਿੱਚ ਪਿਆਰ ਪਾ ਲਿਆ, ਠੀਕ ਹੈ ਜੀ। ਗਾਵੀਏ ਗਾਉਣਾ ਤੇ ਕੰਨਾਂ ਰਾਹੀਂ ਸੁਰਤ ਵਿੱਚ ਸਮਾ ਲੈਣਾ, ਯਾਦ ਰੱਖਣਾ, ਦਿਮਾਗ ਵਿੱਚ ਪਾ ਲੈਣਾ। ਮਨ ਰਖੀਐ, ਮਨ ਦੇ ਵਿੱਚ ਰਖੀਏ, ਰੱਖ ਲੈਣਾ। ਭਾਉ, ਭਾਉ ਹੈ ਜੀ ਪਿਆਰ ਪ੍ਰਭੂ ਪਰਮਾਤਮਾ ਦੇ ਲਈ। ਤੇ ਅਰਥ ਨਿਕਲਦੇ ਨੇ ਜੀ, ਧੰਨ ਧੰਨ ਸਾਹਿਬ ਸ਼੍ਰੀ Guru Nanak ਦੇਵ ਮਹਾਰਾਜ ਕਹਿੰਦੇ ਨੇ, ਮਿੱਤਰ ਪਿਆਰਿਆਂ ਮਨਾ, ਆਓ ਉਸ ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ ਗਾਇਨ ਕਰੀਏ। ਜਿਹੜਾ ਪਹਿਲਾਂ ਸੀ ਨਾ ਗਾਵੀਏ ਗੁਣੀ ਨਿਧਾਨ, ਤੇ ਹੁਣ ਉਹੀ ਗਾਵੀਏ ਨੂੰ ਅੱਗੇ ਦੱਸਣਾ ਜੀ, ਗਾਵੀਏ ਨੂੰ ਸਮਝਣਾ ਵੀ ਆ। ਗਾਵੀਏ ਸੁਣੀਏ, ਕੰਨਾਂ ਨਾਲ ਸਮਝਣਾ ਵੀ ਆ, ਅਤੇ ਸਮਝਣ ਤੋਂ ਬਾਅਦ ਉਹਨਾਂ ਗੁਣਾਂ ਨੂੰ ਆਪਣੇ ਮਨ ਵਿੱਚ ਪ੍ਰੇਮ ਦੇ ਨਾਲ ਵਸਾ ਲੈਣਾ, ਠੀਕ ਹੈ ਜੀ। ਭਾਵ ਉਹਨਾਂ ਗੁਣਾਂ ਨੂੰ ਸਮਝਣ ਤੋਂ ਬਾਅਦ ਉਹਨਾਂ 'ਤੇ ਅਮਲ ਕਰਨਾ, ਆਪਣੀ ਜ਼ਿੰਦਗੀ ਦੇ ਵਿੱਚ ਢਾਲ ਲੈਣਾ। ਇਹ ਹੈ ਜੀ ਗਾਵੀਐ ਸੁਣੀਐ ਮਨ ਰਖੀਏ ਭਾਉ। ਤੇ ਇਹੀ ਸਭ ਨਾਲੋਂ ਵੱਡਾ ਰਹੱਸ ਹੈ ਜੀ ਜਪੁ ਜੀ ਸਾਹਿਬ ਦਾ।